ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ ਤੇਰਾਂ ਸੈਪਟੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮੁਕੇਸ਼ ਸੈਣੀ, ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਿਵਾ ਨੂੰ ਧੱਕਾ ਮਾਰ ਕੇ ਉਹ ਤੋਂ ਕਰੀਬ ਸਤਾਰਾਂ ਸੌ ਦਸ ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ, ਉਹ ਖੋਹ ਕੇ ਲੈ ਗਏ ਸੀਗੇ। ਏਡੀਸੀਪੀ ਸਿਟੀ ਵਨ ਸ਼੍ਰੀ ਵਿਸ਼ਾਲਜੀਤ ਜੀ, ਏਡੀਸੀਪੀ ਏਸੀਪੀ ਸੁਲਤਾਨਵਿੰਡ ਸ਼੍ਰੀ ਪ੍ਰਵੇਸ਼ ਜੀ, ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ ਵਨ, ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹ 'ਤੇ ਐਕਸ਼ਨ ਲੈਂਦਿਆਂ ਹੋਇਆਂ, ਉਹਨਾਂ ਨੂੰ ਫੋਲੋ ਕਰਦਿਆਂ ਹੋਇਆਂ ਇਸ ਚਾਰ ਵਿਅਕਤੀ ਜਿਹੜੇ ਇਹਦੇ 'ਚ ਇਨਵੋਲਵ ਸੀ, ਜਿਨ੍ਹਾਂ 'ਚੋਂ ਦੋ ਵਿਅਕਤੀ ਰੈਕੀ ਕਰਨ ਵਾਲੇ ਸੀ, ਇੱਕ ਕਰਨਜੀਤ ਪੁੱਤਰ ਜਵਾਹਰ ਸਿੰਘ ਸੁਲਤਾਨਵਿੰਡ ਅੰਮ੍ਰਿਤਸਰ ਦਾ, ਦੂਸਰਾ ਜਸਕਰਨ ਸਿੰਘ, ਇਹ ਵੀ ਸੁਲਤਾਨਵਿੰਡ ਅਮਰ ਰੋਡ ਅੰਮ੍ਰਿਤਸਰ ਦਾ, ਅਤੇ ਤੀਸਰਾ ਸ਼ਿਵਦੀਪ ਸਿੰਘ, ਇਹ ਖਿਲਚੀਆਂ ਦਾ ਸੀ, ਬਿਕਰਮਜੀਤ ਸਿੰਘ, ਇਹ ਪਿੰਡ ਛੱਜਲਵੱਡੀ ਖਿਲਚੀਆਂ ਦਾ ਸੀ। ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਹ ਦਾ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਹਨਾਂ ਦਾ ਗੱਤਿਆਂ ਦਾ weight ਸਤਾਰਾਂ ਸੌ ਦਸ ਗ੍ਰਾਮ ਆ ਜਿਹੜਾ, ਉਹ ਰਿਕਵਰ ਕਰ ਲਿਆ। ਇਹਨਾਂ ਤੋਂ ਇੱਕ ਪਿਸਟਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ 'ਤੇ ਖੋਹ ਕੀਤੀ ਸੀ, ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਵਾਰਦਾਤ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ। ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਕਰੀਬ, ਜਿਹਦੇ 'ਚ ਸਤਾਰਾਂ ਸੌ ਦਸ ਗ੍ਰਾਮ ਸਮੇਤ ਗੱਤਿਆਂ ਦਾ weight ਸੀ ਤੇ ਡੇਢ ਕਿਲੋ ਤੋਂ ਵੱਧ ਸੋਨਾ ਸੀਗਾ, ਜਿਹਦੀ ਕਿ ਕਾਫੀ ਬਜ਼ਾਰੀ ਕੀਮਤ ਬਣ ਜਾਂਦੀ ਹੈ, ਬੜਾ ਅਹਿਮ ਸੀਗਾ, ਬੜਾ ਸੰਵੇਦਨਸ਼ੀਲ ਸੀਗਾ, ਇਹਨੂੰ ਟਰੇਸ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ। ਇਸੇ ਤਰ੍ਹਾਂ ਥਾਣਾ ਛੇਹਰਟਾ ਵਿੱਚ ਸੀਆਈਏ ਟੂ ਇੰਸਪੈਕਟਰ ਬਿੰਦਰਜੀਤ ਸਿੰਘ ਦੀ ਅਗਵਾਈ ਹੇਠ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ ਸਾਢੇ ਤਿੰਨ ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ, ਉਸ ਵਿਅਕਤੀ ਨੂੰ ਜਿਸ ਦਾ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਇਲਿਸ ਕਾਕਾ, ਘਨੂਪੁਰ ਕਾਲੇ, ਥਾਣੇ ਛੇਹਰਟੇ ਦਾ, ਉੱਥੋਂ ਸਾਢੇ ਤਿੰਨ ਕਿਲੋ ਹੀਰੋਇਨ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ ਆ ਪੰਦਰਾਂ ਦਿਨਾਂ ਲਈ ਵਿਆਹ ਅਟੈਂਡ ਕਰਨ ਆਇਆ ਸੀਗਾ। ਉਸ ਤੋਂ ਬਾਅਦ ਉੱਥੋਂ ਭਗੌੜਾ ਹੋ ਗਿਆ, ਉੱਥੇ ਪਹੁੰਚਿਆ ਨਹੀਂ। ਉਹਦੇ ਖਿਲਾਫ ਇੱਥੇ ਦੋ ਮੁਕੱਦਮੇ ਹੋਰ ਵੀ ਦਰਜ ਸੀ ਆਲਰੇਡੀ। ਉਸ ਵਿਅਕਤੀ ਨੂੰ ਕਾਬੂ ਕੀਤਾ, ਉਹ ਤੋਂ ਕਾਬੂ ਕਰਕੇ ਇੱਕ ਪਿਸਟਲ ਜਿਹੜਾ ਰਿਕਵਰ ਕੀਤਾ। ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ, ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ, ਉਹਨੂੰ ਕਾਬੂ ਕੀਤਾ। ਉਹਨੂੰ ਪਿਸਟਲ ਜਿਹੜਾ ਸਪਲਾਈ ਕੀਤਾ ਸੀਗਾ, ਉਹ ਉਹ ਰਿਕਵਰ ਕਰ ਲਿਆ, ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਜਿਹੜਾ ਰਵਿੰਦਰ ਕੁਮਾਰ ਆ, ਇਹ ਪਹਿਲਾਂ ਵੀ ਜੇਲ੍ਹ ਜਾਣ ਤੋਂ ਤੇ ਉਹ ਤੋਂ ਬਾਅਦ ਵੀ ਬੇਲ ਜੰਪ ਕਰਨ ਤੋਂ ਬਾਅਦ ਇਹ ਪਾਕਿਸਤਾਨ ਦੇ ਨਾਲ ਬਾਹਰਲੇ ਬੰਦਿਆਂ ਦੇ ਨਾਲ ਲਿੰਕ ਦੇ ਵਿੱਚ ਸੀਗਾ। ਉੱਥੋਂ ਇਹ ਚਿੱਟਾ, ਹੀਰੋਇਨ ਅਤੇ ਵੈਪਨ ਮੰਗਾ ਕੇ ਜਿਹੜਾ ਗਾਂਹ ਸਪਲਾਈ ਕਰਨ ਦਾ ਜਿਹੜਾ ਇਹ ਕੰਮ ਕਰਦਾ ਸੀਗਾ। ਇਹ ਤੋਂ ਇਲਾਵਾ ਇਹਨੇ ਹੋਰ ਵੀ ਕੰਮ ਕੀਤਾ ਸੀ, ਜਿਹਦੇ ਵੈਪਨਾਂ ਬਾਰੇ ਵੀ ਜੇ ਅਸੀਂ ਪੁੱਛਗਿੱਛ ਦੌਰਾਨ ਇਹ ਤੋਂ ਸਾਨੂੰ ਜਾਣਕਾਰੀ ਮਿਲੀ ਆ, ਉਹਨਾਂ ਉਸ ਉਹ 'ਤੇ ਵੀ ਅਗਲੇ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕਾਰਵਾਈ ਕਰਾਂਗੇ। ਇਸੇ ਤਰ੍ਹਾਂ ਐਸਐਚਓ ਵੇਰਕਾ ਅਮਨ ਅਮਨਜੋਤ ਕੌਰ ਆ, ਇਹਨਾਂ ਨੇ ਬੜੀ ਮਿਹਨਤ ਕਰਕੇ, ਬੜੀ ਇਹਨੂੰ ਮਿਲੀ ਭਰੋਸੇਯੋਗ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਵਿਅਕਤੀ ਕਾਬੂ ਕੀਤਾ, ਗੁਰ ਗੁਰਵਿੰਦਰ ਗੁਰਵਿੰਦਰਪਾਲ ਸਿੰਘ ਏਲੀਅਸ ਜੋਵਨ ਏਲੀਅਸ ਫੌਜੀ। ਇਹ ਚੁਗਾਵਾਂ, ਡਿਸਟ੍ਰਿਕਟ ਅੰਮ੍ਰਿਤਸਰ ਦਾ ਰਿਹਾਇਸ਼ੀ ਆ। ਇਹ ਤੋਂ ਪੰਜ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹਨੂੰ ਇਹਨੂੰ ਰਾਤ ਇਨਫੋਰਮੇਸ਼ਨ ਦੇ ਆਧਾਰ ਤੇ ਪਰਚਾ ਦੇ ਕੇ ਫੜਿਆ ਗਿਆ ਤੇ ਇਹਦੀ ਜਿਹੜੀ ਆ ਇਨਵੈਸਟੀਗੇਸ਼ਨ ਗਾਂਹ ਫਰਦਰ ਇਹਨੇ ਕਿੱਥੇ ਸਪਲਾਈ ਕਰਨਾ ਸੀ, ਪਿੱਛੋਂ ਇਹ ਕਿਹਨਾਂ ਤੋਂ ਲੈਂਦਾ ਸੀਗਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਅੰਮ੍ਰਿਤਸਰ ਪੁਲਿਸ ਦੇ ਗੇਟ ਹਕੀਮਾ ਥਾਣੇ ਦੇ ਐਸਐਚਓ ਨੇ ਇੱਕ ਹੋਰ ਵਿਅਕਤੀ ਸੰਦੀਪ ਸਿੰਘ ਸੰਦੀਪ ਸੰਦੀਪ ਸਿੰਘ, ਜਿਹਦੇ ਪਹਿਲਾਂ ਪੰਜ ਮੁਕੱਦਮੇ ਦਰਜ ਸੀਗੇ, ਕ੍ਰਿਮੀਨਲ ਵਿਅਕਤੀ ਸੀ, ਉਹਨੂੰ ਵੀ ਕਾਬੂ ਕੀਤਾ ਤੇ ਉਹ ਤੋਂ ਬੱਤੀ ਬੋਰ ਦਾ ਜਿਹੜਾ ਪਿਸਟਲ ਜਿਹੜਾ ਰਿਕਵਰ ਕੀਤਾ। ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਜੋ ਜੋ ਵੀ ਉਹਨਾਂ ਦੇ ਕ੍ਰਾਈਮ ਹੋਏ ਸੀ ਜਾਂ ਕੋਈ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਭਗੌੜੇ ਸੀ, ਉਹਨਾਂ ਨੂੰ ਕਾਮ ਉਹਨਾਂ ਨੂੰ ਅਰੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਕੀਤੀ ਆ ਤੇ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਜਿਹੜੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ।
ਦਸ ਗ੍ਰਾਮ ਸੋਨੇ ਦੀ, ਇਹ ਵੱਖ ਵੱਖ ਵਪਾਰੀਆਂ ਦਾ ਸੀ ਤੇ ਇਹਦਾ ਆਪਣਾ ਸੀ?
ਇਹ ਇਹਦੇ ਇਹਦੇ ਬ੍ਰਦਰ ਦੀ ਪਾਰਸਲ ਦੀ ਕੰਪਨੀ ਸੀ, ਕੋਰੀਅਰ ਕਰਨ ਦੀ ਕੰਪਨੀ ਸੀ। ਇਹ ਵੱਖ-ਵੱਖ ਦੁਕਾਨਾਂ ਤੋਂ ਆਪਣੇ ਆਪ ਇਹ ਉਹਨਾਂ ਤੋਂ ਇਕੱਠੇ ਕਰਦਾ ਸੀ, ਪਾਰਸਲ ਲੈਂਦਾ ਸੀ, ਛੋਟੇ ਛੋਟੇ ਪਾਰਸਲ ਲੈ ਕੇ ਫਿਰ ਇਹ ਉੱਥੋਂ ਇਹਨੂੰ ਗਾਂਹ ਫਰਦਰ ਜਿੱਥੋਂ ਦੀ ਵੀ ਕੋਈ ਰਿਕੁਆਇਰਮੈਂਟ ਹੁੰਦੀ ਸੀ, ਉਹਨਾਂ ਨੂੰ ਇਹ ਕੋਰੀਅਰ ਕਰਦੇ ਸੀ।
ਕਰਮਜੀਤ, ਜਸਕਰਨ, ਸ਼ਿਵਦੀਪ, ਜਿਨ੍ਹਾਂ ਨੇ ਸਾਰਾ ਗੈਂਗ ਬਣਾ ਕੇ ਲੁੱਟ ਕੀਤੀ ਹੈ, ਇਹ ਇੱਥੇ ਵੀ ਇਹਨਾਂ ਚੋਂ ਕਰ ਇਹਨਾਂ ਇਨਫੋਰਮੇਸ਼ਨ ਕਿਸ ਤਰ੍ਹਾਂ ਮਿਲੀ ਕਿ ਇਸ ਤਰ੍ਹਾਂ ਇਹ ਪਾਰਸਲ ਡਿਲੀਵਰੀ ਕਰਦੇ?
ਇਹਨਾਂ ਇਹਨਾਂ ਚੋਂ ਜਿਹੜੇ ਦੋ ਦੋ ਵਿਅਕਤੀ ਦੋ ਵਿਅਕਤੀ ਹੈਗੇ ਸੀਗੇ ਇਹਨਾਂ ਦੇ, ਸ਼ਿਵਮ ਤੇ ਵਿਕਰਮ, ਇਹ ਇਹ- ਹਾਂ, ਇਹ ਇਹਨਾਂ ਨੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਰਨਜੀਤ ਅਤੇ ਜਸਕਰਨ ਸਿੰਘ ਇਹ ਉੱਥੇ ਹੀ ਆਲਰੇਡੀ ਇਹ ਜਿਹੜੇ ਗੁਰ ਅ, ਜਿਹੜੇ ਗੁਰਵਾਲੀ ਬ੍ਰਾਂਚ ਆ, ਬਾਜ਼ਾਰ ਹੈਗਾ, ਉੱਥੇ ਇਹ ਸੋਨੇ ਦਾ ਕੰਮ ਕਿਸੇ ਨਾ ਕਿਸੇ ਫਾਰਮ 'ਚ ਇਹ ਉੱਥੇ ਕੰਮ ਕਰਦੇ ਸੀਗੇ।
ਜੀ।
ਇਹਨਾਂ ਦੋਨਾਂ ਵਿਅਕਤੀਆਂ ਨੇ ਪਲੈਨਿੰਗ ਕਰਕੇ, ਇਹਨਾਂ ਨੇ ਰੈਕੀ ਕਰਕੇ, ਉਸ ਬੰਦੇ ਦੀ ਇਨਫੋਰਮੇਸ਼ਨ ਦੇ ਕੇ ਇਹ ਜਿਹੜੇ ਦੂਸਰੇ ਦੋ ਵਿਅਕਤੀ ਸ਼ਿਵਮਦੀਪ ਤੇ ਵਿਕਰਮਜੀਤ ਆ, ਇਹਨਾਂ ਰਾਹੀਂ ਇਹਨਾਂ ਨੇ ਵਾਰਦਾਤ ਦਾ ਅੰਜਾਮ ਦਵਾਇਆ।
ਸ਼ਿਵਮਦੀਪ ਤੇ ਵਿਕਰਮਜੀਤ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੁਣ ਤੱਕ ਆਇਆ ਸੀ?
ਨਹੀਂ, ਇਹਨਾਂ ਦੇ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ
ਕੋਈ ਨਸ਼ੇ ਦੇ ਆਦੀ ਨਹੀਂ ਇਹਨਾਂ ਚੋਂ ਚਾਰੇ?
ਐਜ਼ ਆਫ ਆਫ ਨਹੀਂ।
ਜਿਹੜਾ ਸੋਨਾ ਬਰਾਮਦ ਕੀਤਾ, ਉਹਦੀ ਸਰ ਕੀਮਤ ਕਿੰਨੀ ਕੁ ਹੋਈ?
ਹਾਂਜੀ।
ਉਹਦੀ ਕੀਮਤ ਕਿੰਨੀ ਕੁ ਹੋਈ ਜਿਹੜਾ ਸੋਨਾ ਬਰਾਮਦ ਕੀਤਾ?
ਤੁਸੀਂ ਚੁਹੱਤਰ ਹਜ਼ਾਰ ਰੁਪਏ ਪਰ ਤੋਲਾ, ਹਾਂ, ਦਸ ਗ੍ਰਾਮ ਦਾ ਇਹਦੀ ਵਰਕਆਊਟ ਕਰ ਲਓ, it is more than ਡੇਢ ਕਰੋੜ ਤੋਂ ਉੱਤੇ ਹੋ ਜਾਂਦੀ ਹੈ।
ਸਰ, ਜੇ ਗੱਲ ਕਰੀਏ, ਜਿਹੜਾ ਪਿਸਟਲ ਹੈ ਉਹ ਇੰਡੀਆ ਮੇਡ ਹੈ ਕਿ?
ਇਹ ਇਹਦੇ 'ਚ ਪਿਸਟਲ ਜਿਹੜਾ ਰਿਕਵਰ ਹੋਇਆ, ਉਹ ਕੰਟਰੀ ਮੇਡ ਆ। ਇੱਕ ਜਿਹੜੇ ਛੇਹਰਟੇ 'ਚੋਂ ਆ, ਉਹ ਇੱਕ ਗਲੋਕ ਪਿਸਟਲ ਆ, ਉਹ ਬਾਹਰੋਂ ਆਇਆ। ਦੂਸਰਾ ਜਿਹੜਾ ਉਹ 'ਚ ਪਿਸਟਲ ਰਿਕਵਰ ਹੋਇਆ, ਉਹ ਐ- ਮੱਧ ਪ੍ਰਦੇਸ਼ ਤੋਂ ਆਇਆ। ਇਸ ਤਰ੍ਹਾਂ ਦੇ ਇਹ ਵੱਖ-ਵੱਖ ਅਲੱਗ- ਅਲੱਗ-ਅਲੱਗ ਜਿਹੜੇ ਵੈਪਨ ਜਿਹੜੇ ਰਿਕਵਰ ਹੋਏ। ਠੀਕ ਹੈ ਜੀ।